ਪੂਜਾ,ਵਰਤ,ਤਿਲਕ,ਇਸਨਾਨਾ, ਪੁਨ ਦਾਨ ਬਹੁ ਦੈਨ। ਸਾਹਿਬ ਪਾਤਸ਼ਾਹ ਜੀ ਕਹਿੰਦੇ, ਭਾਈ ਲੋਕ ਦੇਵ ਪੂਜਾ ਕਰਦੇ ਨੇ, ਵਰਤ ਰੱਖਦੇ ਨੇ, ਮੱਥੇ ਦੇ ਉੱਤੇ ਤਿਲਕ ਲਾਉਂਦੇ ਹਨ, ਤੀਰਥਾਂ ਉੱਤੇ ਇਸ਼ਨਾਨ ਕਰਦੇ ਹਨ, ਗਰੀਬਾਂ ਨੂੰ ਬੜੇ ਦਾਨ ਪੁੰਨ ਕਰਦੇ ਹਨ। ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਬੈਨ। ਸਾਹਿਬ ਜੀ ਕਹਿੰਦੇ ਮਿੱਠੇ ਬੋਲ ਵੀ ਬੋਲਦੇ ਨੇ, ਪਰ ਅਜਿਹੀ ਕਿਸੇ ਵੀ ਜੁਗਤ ਦੇ ਨਾਲ ਮਾਲਕ ਪ੍ਰਭੂ ਉਹ ਖੁਸ਼ ਨਹੀਂ ਹੁੰਦਾ ਹੈ, ਕਿਉਂਕਿ ਪੂਜਾ ਕਰਨੀ, ਤੀਰਥ ਆਦਿਕਾਂ ਤੇ ਜਾ ਕੇ ਇਸ਼ਨਾਨ ਕਰਨਾ, ਮੱਥੇ ਤੇ ਤਿਲਕ ਲਾਉਣਾ, ਦਾਨ ਕਰਨਾ, ਇਹਨਾਂ ਸਾਰੇ ਜਿਹੜੇ ਕਰਮ ਨੇ, ਇਹਨਾਂ ਕਰਮ ਕਰਨ ਦੇ ਨਾਲ ਪੁੰਨ ਫਲ ਤੇ ਪ੍ਰਾਪਤ ਹੋ ਸਕਦਾ ਹੈ, ਪਰ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੈ, ਕਿਉਂਕਿ ਤੀਰਥਾਂ ਦੇ ਉੱਤੇ ਜਾ ਕੇ ਸਿਰਫ ਤਨ ਨੂੰ ਪਵਿੱਤਰ ਕੀਤਾ ਜਾ ਸਕਦਾ ਹੈ, ਮਨ ਤੱਕ ਉਹਦਾ ਕੋਈ ਅਸਰ ਨਹੀਂ ਹੈ। ਸਾਹਿਬ ਜੀਆਂ ਦੇ ਬਚਨ ਆਪਾਂ ਸਰਵਣ ਕਰਦੇ ਹਾਂ। ਕਬੀਰ ਸਾਹਿਬ ਜੀਆਂ ਦੇ ਬਚਨ ਨੇ, ਮੱਥੇ ਤਿਲਕ ਹੱਥ ਮਾਲਾ ਬਾਣਾ, ਲੋਗਨ ਰਾਮ ਖਿਲੌਣਾ ਜਾਣਾ। ਕਬੀਰ ਸਾਹਿਬ ਜੀ ਕਹਿੰਦੇ ਮੱਥੇ ਤਿਲਕ ਵੀ ਲਾ ਲਿਆ, ਬਾਣਾ ਵੀ ਪਾ ਲਿਆ, ਹੱਥ ਵਿੱਚ ਮਾਲਾ ਵੀ ਫੜ ਲਈ ਹੈ, ਇਹਦੇ ਨਾਲ ਅਕਾਲ ਪੁਰਖ ਥੋੜ੍ਹੋ ਮਿਲਣਾ ਹੈ। ਰੋਗਨ ਰਾਮ ਖਿਲੌਣਾ ਜਾਣਾ। ਪਾਤਸ਼ਾਹ ਕਹਿੰਦੇ, ਕਬੀਰ ਸਾਹਿਬ ਕਹਿੰਦੇ ਲੋਕਾਂ ਨੇ ਰਾਮ ਨੂੰ ਖਿਲੌਣਾ ਜਾਣ ਲਿਆ ਵੀ ਸ਼ਾਇਦ ਇਹ ਖਿਲੌਣਾ ਹੈ, ਅਕਾਲ ਪੁਰਖ ਖਿਲੌਣਾ ਨਹੀਂ ਹੈ। ਉਹਨੂੰ ਪਾਉਣ ਵਾਸਤੇ, ਅਕਾਲ ਪੁਰਖ ਵਾਹਿਗੁਰੂ ਜੀ ਦੀ ਪ੍ਰਾਪਤੀ ਵਾਸਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜਿਹੜਾ ਕਰਮ ਕਰਨਾ ਸੀ ਉਹ ਤੇ ਕੀਤਾ ਕੋਈ ਨਹੀਂ ਹੈ। ਦੁਨੀਆ ਨੂੰ ਵਸ ਕਰਨ ਵਾਸਤੇ ਸਾਰਾ ਕੁਝ ਇਨਸਾਨ ਨੇ ਕਰ ਲਿਆ, ਤੀਰਥਾਂ ਤੇ ਜਾ ਕੇ ਦਾਨ ਵੀ ਕਰ ਲਿਆ, ਲੋਕ ਮੇਰੀ ਸੋਭਾ ਕਰਨ ਬੜਾ ਦਾਨੀ ਹੈ, ਮੱਥੇ ਤੇ ਵੱਡਾ ਸਾਰਾ ਤਿਲਕ ਵੀ ਲਾ ਲਿਆ, ਇਸ਼ਨਾਨ ਵੀ ਕਰ ਲਏ, ਪਰ ਕਹੂੰ ਨਾ ਭੀਜੈ ਸੰਜਮ ਸੁਆਮੀ। ਅਕਾਲ ਪੁਰਖ ਵਾਹਿਗੁਰੂ ਫਿਰ ਵੀ ਭਿੱਜਦਾ ਨਹੀਂ ਹੈ, ਖੁਸ਼ ਨਹੀਂ ਹੁੰਦਾ ਹੈ। ਖੁਸ਼ ਕਿਵੇਂ ਹੋਏਗਾ? ਸਾਹਿਬ ਜੀ ਕਹਿੰਦੇ ਨੇ, ਪ੍ਰਭ ਜੀ ਕੋ ਨਾਮ ਜਪਤ ਮਨ ਚੈਨ। ਹੇ ਭਾਈ, ਜਿੰਨਾ ਚਿਰ ਤੇਰੇ ਅੰਦਰ ਹਿਰਦੇ ਦੇ ਵਿੱਚ, ਮਨ ਦੇ ਵਿੱਚ ਪਰਮਾਤਮਾ ਦਾ ਨਾਮ ਨਹੀਂ ਵਸਦਾ, ਜਿੰਨਾ ਚਿਰ ਤੂੰ ਅੰਤਰ ਆਤਮੇ ਦੇ ਵਿੱਚੋਂ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਨਾਮ ਨਹੀਂ ਜਪਦਾ, ਓਨਾ ਚਿਰ ਤੇਰੇ ਮਨ ਨੂੰ ਸ਼ਾਂਤੀ ਪ੍ਰਾਪਤ ਹੋ ਹੀ ਨਹੀਂ ਸਕਦੀ ਹੈ। ਚਾਹੇ ਜਿੱਥੇ ਮਰਜ਼ੀ ਚਲਿਆ ਜਾ, ਸਤਿਗੁਰ ਪਾਤਸ਼ਾਹ ਕਹਿੰਦੇ ਜਿੰਨੇ ਮਰਜ਼ੀ ਕਰਮ ਧਰਮ ਕਰ ਲੈ, ਮਨ ਸ਼ਾਂਤ ਹੋ ਹੀ ਨਹੀਂ ਸਕਦਾ ਹੈ। ਇਸ ਮਨ ਨੂੰ ਸ਼ਾਂਤ ਕਰਨ ਵਾਸਤੇ ਇੱਕੋ ਇੱਕ ਸਾਧਨ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ। ਨਾਮ ਦੇ ਜਪਿਆਂ ਹੀ ਮਨ ਨੂੰ ਤ੍ਰਿਪਤੀ, ਮਨ ਨੂੰ ਸ਼ਾਂਤੀ ਪ੍ਰਾਪਤ ਹੋਣੀ ਹੈ। ਇਸ ਕਰਕੇ ਹੇ ਭਾਈ, ਪਰਮਾਤਮਾ ਦਾ ਨਾਮ ਜਪਿਆਂ ਹੀ ਮਨ ਨੂੰ ਸ਼ਾਂਤੀ ਪ੍ਰਾਪਤ ਹੁੰਦੀ ਹੈ। ਬਹੁ ਪ੍ਰਕਾਰ ਖੋਜਹਿ ਸਭ ਤਾਂ ਕਉ, ਬਿਖਮ ਨਾ ਜਾਈ ਲੈਨ। ਰਹਾਉ। ਪਾਤਸ਼ਾਹ ਕਹਿੰਦੇ ਨੇ ਸਾਰੇ ਲੋਕ ਕਈ ਤਰੀਕਿਆਂ ਦੇ ਨਾਲ ਉਸ ਪਰਮਾਤਮਾ ਨੂੰ ਲੱਭਦੇ ਨੇ। ਕੋਈ ਤੀਰਥਾਂ ਤੇ ਜਾ ਕੇ ਲੱਭਦਾ ਹੈ, ਕੋਈ ਤੀਰਥਾਂ ਤੇ ਇਸ਼ਨਾਨ ਕਰਕੇ ਦਾਨ ਕਰਨ ਵਿੱਚ ਅਕਾਲ ਪੁਰਖ ਦੀ ਪ੍ਰਾਪਤੀ ਨੂੰ ਲੱਭਦਾ ਹੈ। ਸਾਹਿਬ ਜੀ ਕਹਿੰਦੇ ਬੜੇ ਤਰੀਕੇ ਨੇ ਇਹ ਸੰਸਾਰ ਦੇ ਉੱਪਰ ਲੋਕ ਵਰਤ ਰਹੇ, ਪਰ ਉਹ ਤਰੀਕਿਆਂ ਦੇ ਨਾਲ ਪਰਮਾਤਮਾ ਨੂੰ ਲੱਭ ਤੇ ਲੱਭ ਰਹੇ ਨੇ। ਸਾਹਿਬ ਜੀ ਕਹਿੰਦੇ ਇਹਨਾਂ ਤਰੀਕਿਆਂ ਦੇ ਨਾਲ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਨਹੀਂ। ਪ੍ਰਾਪਤੀ ਕਦੋਂ ਹੋਵੇਗੀ? ਜਦੋਂ ਤੂੰ ਸਿਮਰਨ ਕਰੇਗਾ। ਕਹੂੰ ਨਾ ਭੀਜੈ ਸੰਜਮ ਸੁਆਮੀ, ਬੋਲਹਿ ਮੀਠੇ ਵੈਣ। ਸਾਹਿਬ ਜੀ ਕਹਿੰਦੇ ਉਹ ਮਿੱਠੇ ਬੋਲ ਬੋਲਣ ਨਾਲ ਵੀ ਖੁਸ਼ ਨਹੀਂ ਹੋਣਾ ਜਿੰਨਾ ਚਿਰ ਤੇਰੇ ਅੰਦਰ ਪਿਆਰ ਨਹੀਂ ਹੈ, ਜਿੰਨਾ ਚਿਰ ਤੇਰੇ ਮਨ ਦੇ ਵਿੱਚ ਉਸ ਅਕਾਲ ਪੁਰਖ ਦਾ ਨਾਮ ਨਹੀਂ ਹੈ। ਇਸ ਕਰਕੇ ਬਹੁ ਪ੍ਰਕਾਰ ਖੋਜੈ ਸਭ ਥਾਂ ਕੋ ਬਿਖਮ ਨਾ ਜਾਈ ਲੈਨ। ਸਾਰੇ ਲੋਕ ਕਈ ਤਰੀਕਿਆਂ ਨਾਲ ਉਸ ਪਰਮਾਤਮਾ ਨੂੰ ਲੱਭਦੇ ਨੇ, ਪਰ ਸਿਮਰਨ ਤੋਂ ਬਿਨਾਂ ਉਸ ਨੂੰ ਲੱਭਣਾ ਔਖਾ ਹੈ, ਨਹੀਂ ਲੱਭ ਸਕੀਦਾ ਹੈ। ਜਿੰਨਾ ਚਿਰ ਤੂੰ ਸਤਿਗੁਰ ਪਾਤਸ਼ਾਹ ਕਹਿੰਦੇ ਸਿਮਰਨ ਨਹੀਂ ਕਰਦਾ, ਉਸ ਅਕਾਲ ਪੁਰਖ ਦੀ ਉਸਤਤ ਵਡਿਆਈ ਸੋਭਾ ਨਾਮ ਨਹੀਂ ਜਪਦਾ। ਨਾਮ ਵੀ ਕੇਵਲ ਰਸਨਾ ਕਰਕੇ ਨਹੀਂ, ਕੋਈ ਕੇਵਲ ਵਿਖਾਵੇ ਕਰਕੇ ਨਹੀਂ, ਨਾਮ ਵੀ ਸਾਹਿਬ ਪਾਤਸ਼ਾਹ ਕਹਿੰਦੇ ਜਿੰਨਾ ਚਿਰ ਮਨ ਕਰਕੇ ਨਹੀਂ ਜਪਦਾ, ਹਿਰਦੇ ਦੇ ਰਾਹੀਂ ਨਹੀਂ ਜਪਦਾ, ਉਸ ਅਕਾਲ ਪੁਰਖ ਦੇ ਨਾਲ ਪ੍ਰੇਮ ਕਰਕੇ ਨਾਮ ਨਹੀਂ ਜਪਦਾ, ਓਨਾ ਚਿਰ ਤੈਨੂੰ ਅਕਾਲ ਪੁਰਖ ਦੀ ਪ੍ਰਾਪਤੀ ਨਹੀਂ ਹੋਣੀ ਹੈ। ਰਹਾਉ। ਜਾਪ ਤਾਪ ਭ੍ਰਮ ਨ ਵਸਦਾ, ਕਰ ਉਰਧ ਤਾਪ ਲੈ ਗੈਨ। ਸਾਹਿਬ ਜੀ ਕਹਿੰਦੇ, ਹੇ ਭਾਈ, ਜਪ ਕਰਕੇ, ਤਪ ਕਰਕੇ, ਸਾਰੀ ਧਰਤੀ ਉੱਤੇ ਚੱਕਰ ਲਾ ਕੇ, ਸਿਰ ਦੇ ਭਾਰ ਤਪ ਕਰਕੇ, ਪ੍ਰਾਣ ਦਸਵੇਂ ਦਵਾਰ ਵਿੱਚ ਚਾੜ੍ਹ ਕੇ, ਇਹ ਬਿਧ ਨਹਿ ਪਤਿਆਨੋ ਠਾਕੁਰ ਜੋਗ ਜੁਗਤ ਕਰ ਜੈਨ। ਜੋਗ ਮਤ ਦੀਆਂ ਜੁਗਤੀਆਂ ਕਰਕੇ, ਜੈਨ ਮਤ ਦੀਆਂ ਜੁਗਤੀਆਂ ਕਰਕੇ, ਇਹਨਾਂ ਸਾਰਿਆਂ ਤਰੀਕਿਆਂ ਨਾਲ ਵੀ ਮਾਲਕ ਪ੍ਰਭੂ ਨਹੀਂ ਪਤੀਜਦਾ ਹੈ। ਜੇ ਪਤੀਜਦਾ ਹੁੰਦਾ, ਜੇ ਪ੍ਰਭੂ ਖੁਸ਼ ਹੁੰਦਾ ਹੁੰਦਾ, ਫਿਰ ਧੰਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਨੂੰ ਸੁਮੇਰ ਪਰਬਤ ਤੇ ਜਾ ਕੇ ਸਿੱਧਾਂ ਨੂੰ ਉਪਦੇਸ਼ ਕਰਨ ਦੀ ਲੋੜ ਨਹੀਂ ਸੀ ਪੈਣੀ। ਸਿੱਧ ਚੁਰਾਸੀ ਸਿੱਧ ਜਿਹੜੇ ਨੇ, ਗੋਰਖਨਾਥ ਵਰਗੇ, ਭੰਗਰਨਾਥ ਵਰਗੇ, ਉਹ ਉੱਚੀਆਂ ਪਰਬਤ ਪਰਬਤ ਦੀਆਂ ਪਹਾੜੀਆਂ ਤੇ ਬੈਠ ਕੇ ਆਪਣੀਆਂ ਯੋਗ ਸਾਧਨਾ ਕਰਦੇ ਸੀ। ਯੋਗ ਸਾਧਨਾ ਦੇ ਰਾਹੀਂ ਰਿੱਧੀਆਂ ਸਿੱਧੀਆਂ ਬੜੀਆਂ ਆ ਗਈਆਂ ਉਹਨਾਂ ਕੋਲ, ਆਕਾਸ਼ ਵਿੱਚ ਪੰਛੀਆਂ ਵਾਂਗ ਉੱਡ ਜਾਂਦੇ, ਕਦੇ ਕਿਸੇ ਚੀਜ਼ ਕਿਸੇ ਦਾ ਰੂਪ ਬਣਾ ਲੈਂਦੇ, ਕਦੇ ਕੋਈ ਰੂਪ ਬਣਾ ਲੈਂਦੇ, ਬੜੀਆਂ ਰਿੱਧੀਆਂ ਸਿੱਧੀਆਂ ਸੀ ਉਹਨਾਂ ਕੋਲ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਫਿਰ ਉਹਨਾਂ ਦੇ ਕੋਲ ਗਏ, ਸਿੱਧਾਂ ਦੇ ਕੋਲ, ਤੇ ਸਿੱਧਾਂ ਨੂੰ ਜਾ ਕੇ ਫਿਰ ਸਤਿਗੁਰ ਪਾਤਸ਼ਾਹ ਜੀ ਨੇ ਪ੍ਰਸ਼ਨ ਕੀਤੇ। ਪਾਤਸ਼ਾਹ ਕਹਿੰਦੇ, ਭਾਈ ਜਦੋਂ ਤੁਸੀਂ ਆਹ ਯੋਗ ਸਾਧਨਾ ਕਰਦੇ ਹੋ, ਤੁਹਾਨੂੰ ਦਰਸ਼ਨ ਕਿਹਦੇ ਹੁੰਦੇ ਨੇ? ਉਹ ਕਹਿੰਦੇ ਜੀ ਸਾਨੂੰ ਬ੍ਰਹਮਾ ਦੇ ਦਰਸ਼ਨ ਹੋ ਜਾਂਦੇ ਨੇ, ਵਿਸ਼ਨੂੰ ਦੇ ਦਰਸ਼ਨ ਹੁੰਦੇ ਨੇ, ਸ਼ਿਵ ਜੀ ਦੇ ਦਰਸ਼ਨ ਹੁੰਦੇ ਨੇ, ਇਹਨਾਂ ਸਾਰੇ ਦੇਵਤਿਆਂ ਦੇ ਦਰਸ਼ਨ ਹੋ ਜਾਂਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਅਕਾਲ ਪੁਰਖ ਦੇ ਦਰਸ਼ਨ ਕੀਤੇ ਨੇ ਕਦੇ? ਹੁਣ ਸਿੱਧ ਸਾਰੇ ਸੋਚਦੇ ਨੇ ਅਕਾਲ ਪੁਰਖ ਵਾਹਿਗੁਰੂ ਕੌਣ ਹੈ, ਉਹਦੇ ਦਰਸ਼ਨ ਨਹੀਂ ਹੋਏ ਕਦੇ। ਤੇ ਪਾਤਸ਼ਾਹ ਕਹਿੰਦੇ ਇਸੇ ਕਰਕੇ ਤੇ ਫਿਰ ਮਨ ਦੀ ਸ਼ਾਂਤੀ ਨਹੀਂ ਹੈ। ਰਿੱਧੀਆਂ ਸਿੱਧੀਆਂ ਆ ਗਈਆਂ, ਫਿਰ ਇੱਕ ਦੂਸਰੇ ਇੱਕ ਦੂਸਰੇ ਨੂੰ ਤੁਸੀਂ ਆਪਣੀਆਂ ਰਿੱਧੀਆਂ ਸਿੱਧੀਆਂ ਦੇ ਬਲ ਕਰਕੇ ਆਪਣੇ ਵੱਸ ਕਰ ਰਹੇ ਹੋ, ਸੰਸਾਰ ਨੂੰ ਵਸ ਕਰ ਰਹੇ ਹੋ। ਆਏ ਸੀ ਤੁਹਾਡੀ ਡਿਊਟੀ ਅਕਾਲ ਪੁਰਖ ਨੇ ਲਾਈ ਸੀ ਇਸ ਸੰਸਾਰ ਨੂੰ ਨਾਮ ਜਪਾਉਣ ਵਾਸਤੇ, ਪਰ ਤੁਹਾਨੂੰ ਰਿੱਧੀਆਂ ਸਿੱਧੀਆਂ ਦੇ ਵਿੱਚ ਪੈ ਕੇ ਪਾਤਸ਼ਾਹ ਕਹਿੰਦੇ ਆਪਣਾ ਹੰਕਾਰ ਹੋ ਗਿਆ। ਉਹ ਕਹਿੰਦਾ ਮੇਰੇ ਕੋਲ ਵੱਧ ਰਿੱਧੀਆਂ ਸਿੱਧੀਆਂ ਨੇ, ਦੂਸਰਾ ਕਹਿੰਦਾ ਮੇਰੇ ਕੋਲ, ਇੱਕ ਦੂਜੇ ਨੂੰ ਰਿੱਧੀਆਂ ਸਿੱਧੀਆਂ ਦਿਖਾ ਰਹੇ ਹੋ, ਮਾਣ ਕਰ ਰਹੇ ਹੋ, ਹੰਕਾਰ ਕਰ ਰਹੇ ਹੋ। ਇਸ ਕਰਕੇ ਪਾਤਸ਼ਾਹ ਕਹਿੰਦੇ ਪਰ ਜਿਹਦੇ ਵਾਸਤੇ ਆਏ ਸੀ ਉਹ ਤੇ ਮਿਲਿਆ ਨਹੀਂ ਨਾ ਤੁਹਾਨੂੰ। ਪਾਤਸ਼ਾਹ ਜੀਆਂ ਨੇ ਫਿਰ ਉਹਨਾਂ ਨੂੰ ਕਿਹਾ ਤੁਸੀਂ ਇੱਕ ਇੱਕ ਓੰਕਾਰ ਦਾ ਜਾਪ ਕਰੋ, ਕੇਵਲ ਇੱਕ ਓੰਕਾਰ ਦਾ ਜਾਪ ਸਤਿਗੁਰਾਂ ਨੇ ਫਿਰ ਸਿੱਧਾਂ ਨੂੰ ਕਰਾਇਆ। ਜਦੋਂ ਉਹਨਾਂ ਨੇ ਸਿਮਰਨ ਕੀਤਾ, ਉਹਨਾਂ ਦੀਆਂ ਸੁੰਨ ਸਮਾਧੀਆਂ ਲੱਗੀਆਂ, ਅੰਦਰ ਹਿਰਦੇ 'ਚ ਇੱਕ ਓੰਕਾਰ ਵਸਿਆ, ਫਿਰ ਇੱਕ ਬਹੁਤ ਵੱਡਾ ਪ੍ਰਕਾਸ਼ ਹੀ ਪ੍ਰਕਾਸ਼ ਨਜ਼ਰ ਆਇਆ। ਪਾਤਸ਼ਾਹ ਕਹਿੰਦੇ ਹੁਣ ਕਾਹਦੀ ਪ੍ਰਾਪਤੀ ਹੋਈ ਹੈ? ਕਹਿੰਦੇ ਜੀ ਹੁਣ ਇੱਕ ਪ੍ਰਕਾਸ਼, ਬਹੁਤ ਵੱਡਾ ਪ੍ਰਕਾਸ਼ ਨਜ਼ਰ ਆ ਰਿਹਾ ਹੈ। ਤੇ ਪਾਤਸ਼ਾਹ ਕਹਿੰਦੇ ਇਹੀ ਨਿਰੰਕਾਰ ਹੈ।
ਪ੍ਰਕਾਸ਼ ਹੋ ਜਾਣਾ, ਇੱਕ ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰ ਦੇਣਾ। ਪਾਤਸ਼ਾਹ ਕਹਿੰਦੇ ਹੁਣ ਸ਼ਾਂਤੀ ਮਿਲੀ ਹੈ ਕਿ ਪਹਿਲਾਂ ਸ਼ਾਂਤੀ ਸੀ? ਕਹਿੰਦੇ ਜੀ ਹੁਣ ਟਿਕਾ ਆ ਗਿਆ, ਮਨ ਨੂੰ ਇੰਨਾ ਆਨੰਦ ਆ ਗਿਆ, ਹੁਣ ਕਿਸੇ ਚੀਜ਼ ਦੀ ਤ੍ਰਿਪਤੀ, ਵਾਹਿਗੁਰੂ, ਕਿਸੇ ਤਰੀਕੇ ਵਸਤੂ ਦੀ ਭੁੱਖ ਨਹੀਂ ਰਹੀ, ਨਾ ਹੁਣ ਰਿੱਧੀਆਂ ਸਿੱਧੀਆਂ ਦੀ ਕਾਮਨਾ ਹੈ, ਕਾਸੇ ਦੀ ਹੁਣ ਕਾਮਨਾ ਨਹੀਂ ਰਹੀ। ਇਸ ਕਰਕੇ ਪਾਤਸ਼ਾਹ ਕਹਿੰਦੇ ਪਾਠ ਪੜ੍ਹਿਓ ਅਰ ਵੇਦ ਵਿਚਾਰਿਓ, ਨਿਵਲ ਭੁਵੰਗਮ ਸਾਧੇ, ਪੰਚ ਜਨਾਂ ਸੋ ਸੰਗ ਨਾ ਛੁਟਕਿਓ, ਅਧਿਕ ਅਹੰ ਬੁੱਧ ਬਾਧੇ। ਪਾਠ ਵੀ ਪੜ੍ਹੇ, ਧਾਰਮਿਕ ਪੁਸਤਕਾਂ ਵੇਦ ਪੁਰਾਣਾਂ ਦੇ ਉਹਨਾਂ ਨੂੰ ਵੀ ਪੜ੍ਹਿਆ, ਉਹਨਾਂ ਨੂੰ ਵੀ ਵਿਚਾਰਿਆ, ਤੇ ਨਿਵਲ ਭੁਵੰਗਮ ਸਾਧੇ ਜਿਹੜੇ ਲੰਮੇ ਪੈ ਪੈ ਕੇ ਡੰਡੇ ਵਾਂਗ ਸਿੱਧੇ ਪੈ ਪੈ ਕੇ ਡੰਡੌਤਾਂ ਵੀ ਕਰੀਆਂ। ਪਾਤਸ਼ਾਹ ਕਹਿੰਦੇ ਪਰ ਜਿਹੜੇ ਪੰਜ ਵਿਕਾਰ ਅੰਦਰ ਵਸੇ ਹੋਏ ਸੀ, ਪੰਜ ਜਨਾਂ ਸੋ ਸੰਗ ਨਾ ਛੁਟਕਿਓ, ਇਹਨਾਂ ਦੇ ਨਾਲ ਉਹਨਾਂ ਵਿਕਾਰਾਂ ਦਾ ਤੇ ਖਹਿੜਾ ਛੁੱਟਿਆ ਹੀ ਨਹੀਂ ਹੈ। ਅਧਿਕ ਅਹੰ ਬੁੱਧ ਬਾਧੇ। ਪਾਤਸ਼ਾਹ ਕਹਿੰਦੇ ਹਉਮੈ ਦੇ ਰੋਗ ਵਿੱਚ ਹੋਰ ਬੰਨੇ ਗਏ ਵੀ ਸਾਡੇ ਕੋਲ ਤੇ ਇੰਨੀਆਂ ਪਾਵਰਾਂ ਨੇ, ਇੰਨੀਆਂ ਰਿੱਧੀਆਂ ਸਿੱਧੀਆਂ ਆ ਗਈਆਂ, ਆ ਆ ਗਿਆ, ਇਸ ਕਰਕੇ ਹੋਰ ਬੰਨੇ ਗਏ। ਫਿਰ ਹਾਰ ਪਰਿਓ ਪਿਆਰੇ ਇਨ ਵਿਧ ਮਿਲਣ ਨਾ ਜਾਈ। ਪਾਤਸ਼ਾਹ ਕਹਿੰਦੇ ਭਾਈ ਇਹਨਾਂ ਰਿੱਧੀਆਂ ਸਿੱਧੀਆਂ ਦੁਆਰਾ, ਯੋਗ ਸਾਧਨਾ ਦੁਆਰਾ ਅਕਾਲ ਪੁਰਖ ਨੂੰ ਮਿਲਿਆ ਨਹੀਂ ਜਾਂਦਾ ਹੈ। ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾਂ, ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਵਿਵੇਕਾ। ਫਿਰ ਹਾਰ ਕੇ ਕਹਿੰਦੇ ਸਤਿਗੁਰ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਆਏ, ਪਾਤਸ਼ਾਹ ਸਾਨੂੰ ਵਿਵੇਕ ਬੁੱਧ ਬਖਸ਼ੋ, ਗਿਆਨ ਵਾਲੀ ਬੁੱਧ ਬਖਸ਼ੋ, ਜਿਹਦੇ ਨਾਲ ਸਾਡਾ ਪਾਰ ਉਤਾਰਾ ਹੋ ਜਾਵੇ। ਫਿਰ ਸਤਿਗੁਰ ਪਾਤਸ਼ਾਹ ਕਹਿੰਦੇ ਭਾਈ ਰਿੱਧੀਆਂ ਸਿੱਧੀਆਂ ਦਾ ਖਿਆਲ ਛੱਡ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਧਿਆਉਣਾ ਕਰੋ, ਉਹਦਾ ਨਾਮ ਜਪਣਾ ਕਰੋ, ਸਿਮਰਨ ਕਰੋ, ਬੰਦਗੀ ਕਰੋ। ਇਹ ਕੇਵਲ ਇੱਕ ਆਪਣੇ ਮਨੋਰਥ ਕਰਕੇ ਨਹੀਂ, ਰਿੱਧੀਆਂ ਸਿੱਧੀਆਂ ਕਰਕੇ ਨਹੀਂ, ਤੁਸੀਂ ਉਸ ਅਕਾਲ ਪੁਰਖ ਦੀ ਪ੍ਰਾਪਤੀ ਕਰਕੇ ਕਰੋ। ਫਿਰ ਇਸ ਕਰਕੇ ਪਾਤਸ਼ਾਹ ਕਹਿੰਦੇ ਜੋਗ ਮਤ ਦੀਆਂ ਜੁਗਤੀਆਂ ਜਿੰਨੀਆਂ ਵੀ ਸਾਰੀਆਂ ਨੇ, ਜਾਪ ਤਾਪ ਭ੍ਰਮਨ ਵਸੁਧਾ ਕਰ ਪੁਰਦ ਤਾਪ ਲੈ ਗੈਨ, ਕਹੂੰ ਨਾ ਪੀਜੈ ਸੰਜਮ ਸੁਆਮੀ। ਸਾਹਿਬ ਸਾਹਿਬ ਪਾਤਸ਼ਾਹ ਕਹਿੰਦੇ ਭਾਈ ਇਹਨਾਂ ਸਾਰੀਆਂ ਜੁਗਤੀਆਂ ਤਰੀਕਿਆਂ ਦੇ ਨਾਲ ਉਹ ਮਾਲਕ ਅਕਾਲ ਪੁਰਖ ਵਾਹਿਗੁਰੂ ਪਤੀਜਦਾ ਨਹੀਂ ਹੈ, ਖੁਸ਼ ਨਹੀਂ ਹੁੰਦਾ ਹੈ। ਅੰਮ੍ਰਿਤ ਨਾਮ ਨਿਰਮੋਲਕ ਹਰ ਜਸ, ਤਿਨ ਪਾਇਓ ਜਿਸ ਕਿਰਪੈਨ। ਹੇ ਭਾਈ ਪਰਮਾਤਮਾ ਦਾ ਨਾਮ ਆਤਮਿਕ ਜੀਵਨ ਦੇਣ ਵਾਲਾ ਹੈ। ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਹੀ ਤੈਨੂੰ ਆਤਮਿਕ ਜੀਵਨ ਦੇਵੇਗਾ। ਪਰਮਾਤਮਾ ਦੀ ਸਿਫਤ ਸਲਾਹ ਇੱਕ ਐਸਾ ਪਦਾਰਥ ਹੈ ਜਿਸ ਦਾ ਕੋਈ ਮੁੱਲ ਨਹੀਂ ਪੈ ਸਕਦਾ। ਇਹ ਦਾਤ ਉਸ ਮਨੁੱਖ ਨੇ ਹਾਸਲ ਕੀਤੀ ਜਿਸ ਉੱਤੇ ਪਰਮਾਤਮਾ ਦੀ ਕਿਰਪਾ ਹੋਈ ਹੈ। ਸਾਧ ਸੰਗ ਰੰਗ ਪ੍ਰਭ ਭੇਟੇ, ਨਾਨਕ ਸੁਖ ਜਨ ਰੈਨ। ਸਾਹਿਬ ਜੀ ਕਹਿੰਦੇ ਅਕਾਲ ਪੁਰਖ ਦੀ ਕਿਰਪਾ ਹੋਈ ਤੇ ਮਨੁੱਖ ਉੱਤੇ ਰਹਿਮਤ ਕਰਕੇ ਉਹਨੇ ਆਪਣੇ ਚਰਨਾਂ ਨਾਲ ਜੋੜ ਲਿਆ। ਇਸ ਕਰਕੇ ਸਾਹਿਬ ਜੀ ਕਹਿੰਦੇ ਫਿਰ ਉਹਨਾਂ ਨੂੰ ਭਾਈ ਇਹ ਦਾਤ ਪ੍ਰਾਪਤ ਹੁੰਦੀ ਹੈ। ਹੇ ਨਾਨਕ, ਇਹ ਆਖ ਕਿ ਗੁਰੂ ਦੀ ਸੰਗਤ ਦੇ ਰਾਹੀਂ ਪ੍ਰੇਮ ਰੰਗ ਵਿੱਚ ਜੁੜ ਕੇ ਜਿਸ ਮਨੁੱਖ ਨੂੰ ਪ੍ਰਭੂ ਜੀ ਮਿਲੇ ਨੇ, ਉਹ ਮਨੁੱਖ ਦੀ ਭਾਈ ਜੀਵਨ ਰਾਤ ਫਿਰ ਸੁੱਖ ਦੀ, ਆਨੰਦ ਦੀ ਬਤੀਤ ਹੁੰਦੀ ਹੈ। ਜਿਸ ਤਰ੍ਹਾਂ ਫਰੀਦ ਸਾਹਿਬ ਜੀਆਂ ਦੇ ਬਚਨ ਜੀ ਬਚਨ ਵੀ ਆਉਂਦੇ ਨੇ, ਫਰੀਦਾ ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਹੇ, ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ। ਜੀਵਨ ਰੂਪੀ ਰਾਤ ਪਾਤਸ਼ਾਹ ਕਹਿੰਦੇ ਜਿਹੜੀਆਂ ਦੁਹਾਗਣ ਕਹਿੰਦੇ ਨੇ ਮਨਮੁਖ ਇਸਤਰੀਆਂ। ਫਰੀਦ ਸਾਹਿਬ ਕਹਿੰਦੇ ਮੈਂ ਇੱਕ ਦਿਨ ਸਿਮਰਨ ਨਹੀਂ ਕੀਤਾ, ਇੱਕ ਦਿਨ ਮੈਂ ਬੰਦਗੀ ਨਹੀਂ ਕੀਤੀ ਉਸ ਅਕਾਲ ਪੁਰਖ ਦੀ, ਤੇ ਮੇਰਾ ਅੰਗ ਸਰੀਰ ਸਾਰਾ ਟੁੱਟਦਾ ਜਾ ਰਿਹਾ ਹੈ। ਜਿਹੜੇ ਨਿਤਨੇਮੀ ਨੇ ਪੱਕੇ, ਜਿਹੜੇ ਹਰ ਹਰ ਰੋਜ਼ ਨਿਤਨੇਮ ਕਰਦੇ ਨੇ, ਜਿਨ੍ਹਾਂ ਦਾ ਨਿਤਨੇਮ ਪੱਕ ਚੁੱਕਿਆ ਹੈ, ਜੋ ਇੱਕ ਦਿਨ ਨਿਤਨੇਮ ਨਾ ਨਾ ਕਰਨ ਉਹਨਾਂ ਦੇ ਸਰੀਰ ਨੂੰ ਅਜੀਬ ਜਿਹੀ ਕਿਸਮ ਦੀ ਤੋੜ ਜਿਹੀ ਲੱਗੀ ਰਹਿੰਦੀ ਹੈ। ਉਹ ਇੰਝ ਲੱਗਦਾ ਰਹਿੰਦਾ ਅੱਜ ਮੈਂ ਕੋਈ ਕੰਮ ਕੀਤਾ ਨਹੀਂ, ਕੋਈ ਘਾਟ ਹੈ ਮੇਰੇ ਵਿੱਚ। ਇਸ ਕਰਕੇ ਉਹ ਅੰਗ ਸਰੀਰ ਟੁੱਟਦਾ ਰਹਿੰਦਾ ਹੈ। ਫਰੀਦ ਸਾਹਿਬ ਕਹਿੰਦੇ ਮੈਂ ਇੱਕ ਦਿਨ ਸਿਮਰਨ ਨਹੀਂ ਕੀਤਾ, ਇੱਕ ਦਿਨ ਬੰਦਗੀ ਨਹੀਂ ਕੀਤੀ, ਮੇਰਾ ਸਰੀਰ ਟੁੱਟਦਾ ਰਿਹਾ, ਅੰਗ ਮੇਰੇ ਮੁੜ ਮੁੜ ਕੇ ਜਾ ਰਹੇ ਨੇ। ਤੇ ਫਰੀਦ ਸਾਹਿਬ ਕਹਿੰਦੇ ਫਿਰ ਜਿਹੜੇ ਮਨਮੁਖ ਨਾਮ ਨਹੀਂ ਜਪਦੇ, ਸਿਮਰਨ ਨਹੀਂ ਕਰਦੇ, ਜਾਏ ਪੁੱਛੋ ਦੁਹਾਗਣੀ ਤੁਮ ਕਿਉ ਰੈਣ ਵਿਹਾਏ, ਕਹਿੰਦੇ ਫਿਰ ਉਹਨਾਂ ਦਾ ਕੀ ਹਾਲ ਹੁੰਦਾ ਹੋਵੇਗਾ, ਮੇਰਾ ਤੇ ਇੱਕ ਦਿਨ ਦੇ ਨਾਲ ਇਹ ਹਾਲ ਹੋ ਗਿਆ। ਇਸ ਕਰਕੇ ਪਾਤਸ਼ਾਹ ਕਹਿੰਦੇ ਜਿਹੜੇ ਗੁਰਮੁਖ ਨੇ ਭਾਈ, ਜਿਹੜੇ ਨਾਮ ਨਾਲ ਜੁੜ ਜਾਂਦੇ ਨੇ, ਉਹਨਾਂ ਦੀ ਜੀਵਨ ਰੂਪੀ ਰਾਤ ਬੜੀ ਸੌਖੀ ਗੁਜ਼ਰਦੀ ਹੈ। ਜੀਵਨ ਰੂਪੀ ਰਾਤ ਬੜੇ ਸੁੱਖ ਦੀ, ਬੜੇ ਆਨੰਦ ਦੀ ਬਤੀਤ ਹੁੰਦੀ ਹੈ। ਜਿਹੜੇ ਗੁਰੂ ਦੇ ਰੰਗ ਵਿੱਚ ਰੰਗੇ ਜਾਂਦੇ ਨੇ, ਗੁਰੂ ਵਾਲੇ ਬਣ ਜਾਂਦੇ ਨੇ। ਨਹੀਂ ਤੇ ਪਤਾ ਹੀ ਹੈ ਸੰਸਾਰ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ ਦੁੱਖਾਂ ਦਾ ਹੀ ਸੰਸਾਰ ਹੈ ਸਾਰਾ। ਕੋਈ ਮਨ ਦੁਖੀ, ਕੋਈ ਤਨ ਦੁਖੀ, ਦੁਨੀਆ ਦੁੱਖ ਕਾ ਰੂਪ। ਸਾਹਿਬ ਜੀ ਕਹਿੰਦੇ ਸਾਰਾ ਸੰਸਾਰ ਹੀ ਦੁੱਖ ਦਾ ਰੂਪ ਹੈ। ਇਸ ਕਰਕੇ ਉਹ ਸੁਖੀ ਹੈ ਭਾਈ ਜਿਹੜਾ ਨਾਮ ਨਾਲ ਜੁੜ ਗਿਆ।